ਨੇ। ਚਰਨਜੀਤ ਚੰਨੀ ਹੋਣਾ ਦੇ ਨਾਲ ਸਰਦਾਰ ਬਲਕੌਰ ਸਿੰਘ ਨੇ, ਸਿੱਧੂ ਮੂਸੇਵਾਲੇ ਦੇ ਫਾਦਰ। ਹਾਲਾਂਕਿ ਵਿਰੋਧੀਆਂ ਦੇ ਵੱਲੋਂ ਕਾਫੀ ਵੱਡੇ ਪੱਧਰ ਦੇ ਉੱਪਰ ਚਰਨਜੀਤ ਚੰਨੀ ਹੋਣੀ ਆਪਣੇ ਪਰਿਵਾਰ ਦੇ ਨਾਲ ਅਤੇ ਸਿੱਧੂ ਮੂਸੇਵਾਲਾ ਦੇ ਫਾਦਰ ਬਲਕੌਰ ਸਿੰਘ ਦੇ ਨਾਲ ਅੱਜ ਜਲੰਧਰ ਦੇ ਵਿੱਚ ਇੱਕ ਵੱਡਾ ਰੋਡ ਸ਼ੋਅ ਕਰਨ ਜਾ ਰਹੇ ਨੇ। ਸੈਂਕੜਿਆਂ ਦੀ ਗਿਣਤੀ ਦੇ ਵਿੱਚ ਨੌਜਵਾਨ ਨੇ, ਕਾਂਗਰਸ ਦੀ ਯੂਥ ਲੀਡਰਸ਼ਿਪ ਹੈ, ਉਹਨਾਂ ਦੇ ਨਾਲ ਨਾਲ ਪਰਿਵਾਰ ਸਮੇਤ ਅੱਜ ਚਰਨਜੀਤ ਚੰਨੀ ਹੋਣੀ ਜਲੰਧਰ ਹਾਈਵੇ ਤੋਂ ਸ਼ੁਰੂ ਕਰਨਗੇ ਇਹ ਰੈਲੀ, ਜਿਹਦੇ ਵਿੱਚ ਵੱਡੀ ਗਿਣਤੀ ਦੇ ਟਰੈਕਟਰ ਵੀ ਹੋਣਗੇ, ਗੱਡੀਆਂ ਨੇ, ਗੱਡੀਆਂ ਦੇ ਕਾਫਲੇ ਜਿਹੜੇ ਨੇ ਉਹ ਵੱਡੇ ਨੌਜਵਾਨਾਂ ਦੇ ਚਰਨਜੀਤ ਚੰਨੀ ਹੋਣਾ ਦੇ ਨਾਲ ਨੇ। ਚਰਨਜੀਤ ਚੰਨੀ ਹੋਣਾ ਦੇ ਨਾਲ ਸਰਦਾਰ ਬਲਕੌਰ ਸਿੰਘ ਨੇ, ਸਿੱਧੂ ਮੂਸੇਵਾਲੇ ਦੇ ਫਾਦਰ। ਹਾਲਾਂਕਿ ਵਿਰੋਧੀਆਂ ਦੇ ਵੱਲੋਂ ਕਾਫੀ ਵੱਡੇ ਪੱਧਰ ਦੇ ਉੱਪਰ ਤੰਜ ਵੀ ਕੱਸਿਆ ਜਾਂਦਾ ਕਿ ਬਲਕੌਰ ਸਿੰਘ ਹੋਣਾ ਨੂੰ ਇਸ ਤਰੀਕੇ ਦੇ ਨਾਲ ਕਾਂਗਰਸ ਦਾ ਖੁੱਲ੍ਹ ਕੇ ਪ੍ਰਚਾਰ ਨਹੀਂ ਕਰਨਾ ਚਾਹੀਦਾ, ਪਰ ਇਸ ਤੋਂ ਪਹਿਲਾਂ ਰਾਜਾ ਵੜਿੰਗ ਦੇ ਨਾਲ ਵੀ ਬਲਕੌਰ ਸਿੰਘ ਹੋਣੀ ਦੇਖੇ ਗਏ ਨੇ। ਅੱਜ ਚਰਨਜੀਤ ਚੰਨੀ ਹੋਣਾ ਦੇ ਨਾਲ ਜਿਹੜੇ ਨੇ ਉਹ ਜਲੰਧਰ ਦੇ ਵਿੱਚ ਪ੍ਰਚਾਰ ਸਵੇਰ ਤੋਂ ਹੀ ਕਰ ਰਹੇ ਨੇ। ਸਵੇਰੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਸੀ, ਉਸ ਦੇ ਵਿੱਚ ਵੀ ਬਲਕੌਰ ਸਿੰਘ ਹੋਣਾ ਨੂੰ ਬਿਠਾਇਆ ਗਿਆ ਅਤੇ ਉਸ ਤੋਂ ਬਾਅਦ ਸ਼ਾਹਕੋਟ ਏਰੀਏ ਦੇ ਵਿੱਚ ਚੋਣ ਪ੍ਰਚਾਰ ਦੇ ਵਿੱਚ ਬਲਕੌਰ ਸਿੰਘ ਹੋਣੀ ਨਾਲ ਸੀਗੇ ਤੇ ਹੁਣ ਜਲੰਧਰ ਹਵੇਲੀ ਤੋਂ ਇਹ ਰੋਡ ਸ਼ੋਅ ਜਿਹੜਾ ਹੈ ਉਹ ਸ਼ੁਰੂ ਕੀਤਾ ਗਿਆ ਹੈ ਅਤੇ ਉਸ ਤੋਂ ਬਾਅਦ ਹੁਣ ਜਲੰਧਰ ਸ਼ਹਿਰ ਦੇ ਵਿੱਚ ਇਸ ਰੋਡ ਸ਼ੋਅ ਨੂੰ ਲਿਜਾਇਆ ਜਾਵੇਗਾ। ਨੌਜਵਾਨ ਵੱਡੀ ਗਿਣਤੀ ਦੇ ਵਿੱਚ ਕਾਂਗਰਸ ਦੇ ਯੂਥ ਜਿਹੜਾ ਹੈਗਾ ਆ, ਯੂਥ ਵਿੰਗ, ਉਸ ਦੇ ਨਾਲ ਸਾਰੇ ਜਿਹੜਾ ਇਹ ਅਗਲੇ ਪਾਸੇ ਜਾਇਆ ਜਾ ਰਿਹਾ ਹੈ। ਇਸ ਰੈਲੀ ਨੂੰ ਜਿਹੜਾ ਹੈ ਸ਼ੁਰੂ ਕਰ ਦਿੱਤਾ ਗਿਆ ਹੈ। ਵੱਡੇ ਕਾਫਲੇ ਜਿਹੜੇ ਆ ਚਰਨਜੀਤ ਚੰਨੀ ਹੋਣਾ ਦੇ ਨਾਲ ਨੇ। ਵੱਡੀ ਗੱਡੀਆਂ ਦਾ ਵੱਡਾ ਕਾਫਲਾ ਹੈ ਅਤੇ ਨਾਲ ਨਾਲ ਟਰੈਕਟਰ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਨੇ ਅਤੇ ਹੁਣ ਇਸ ਟਰੈਕਟਰ ਰੈਲੀ ਨੂੰ ਜਾਂ ਫਿਰ ਕਹਿ ਲਓ ਕਿ ਇਹ ਨੌਜਵਾਨਾਂ ਦੀ ਰੈਲੀ ਚਰਨਜੀਤ ਚੰਨੀ ਹੋਣਾ ਦੇ ਨਾਲ ਜਿਹੜੇ ਕੱਢ ਰਹੇ ਨੇ, ਉਹ ਜਲੰਧਰ ਸਿਟੀ ਦੇ ਵਿੱਚ ਇਸ ਰੈਲੀ ਨੂੰ ਲਿਜਾਇਆ ਜਾਵੇਗਾ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਚਰਨਜੀਤ ਚੰਨੀ ਹੋਣਾ ਦੇ ਪਤਨੀ ਵੀ ਇਸ ਗੱਡੀ ਦੇ ਵਿੱਚ ਨੇ, ਉਹਨਾਂ ਦੀ ਨੂੰਹ ਵੀ ਇਸ ਗੱਡੀ ਦੇ ਵਿੱਚ ਵੀ ਆ, ਹੋਰ ਰਿਸ਼ਤੇਦਾਰ ਨੇ ਜਿਹੜੇ ਚਰਨਜੀਤ ਚੰਨੀ ਹੋਣਾ ਦੇ, ਉਹ ਵੀ ਨਾਲ ਨੇ। ਅਤੇ ਵੱਡੀ ਗੱਲ ਇਹ ਹੈ ਕਿ ਬਲਕੌਰ ਸਿੰਘ ਹੋਣੀ ਅੱਜ ਜਲੰਧਰ ਦੇ ਵਿੱਚ ਕਾਂਗਰਸ ਦੇ ਲਈ, ਚਰਨਜੀਤ ਚੰਨੀ ਹੋਣਾ ਦੇ ਲਈ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚੇ ਨੇ। ਤੁਸੀਂ ਦੇਖੋ ਕਿ ਨੌਜਵਾਨਾਂ ਦੇ ਨਾਲ ਕਿਸ ਤਰੀਕੇ ਨਾਲ ਹੱਥ ਹਿਲਾ ਕੇ ਚਰਨਜੀਤ ਚੰਨੀ ਹੋਣੀ ਉਹਨਾਂ ਦਾ ਸਵਾਗਤ ਕਰ ਰਹੇ ਨੇ। ਤਾਂ ਜਿਸ ਤਰੀਕੇ ਦੇ ਨਾਲ ਚਰਨਜੀਤ ਚੰਨੀ ਹੋਣੀ ਵਿਰੋਧੀ ਜਿਸ ਤਰੀਕੇ ਨਾਲ ਤੰਜ ਕੱਸਦੇ ਨੇ ਕਿ ਦੋ ਹਲਕਿਆਂ ਤੋਂ ਹਾਰ ਕੇ ਹੁਣ ਜਲੰਧਰ ਦੇ ਵਿੱਚ ਆਏ ਨੇ, ਤਾਂ ਜਲੰਧਰ ਦੇ ਲੋਕ ਵੀ ਜਿਹੜਾ ਏ ਇਹਨਾਂ ਨੂੰ ਵਧੀਆ ਫਤਵਾ ਨਹੀਂ ਦੇਣਗੇ, ਇਸ ਤਰੀਕੇ ਦੇ ਨਾਲ ਵਿਰੋਧੀ ਤੰਜ ਕੱਸਦੇ ਨੇ। ਪਰ ਚਰਨਜੀਤ ਚੰਨੀ ਹੋਣੀ ਜਿਹੜੇ ਨੇ ਉਹ ਵੱਡੇ ਮਾਰਜਨ ਦੇ ਨਾਲ ਦਾਅਵਾ ਕਰਦੇ ਨੇ ਕਿ ਜਿੱਤ ਹਾਸਲ ਕਰਾਂਗੇ। ਉਹਨਾਂ ਦੇ ਜਠੇਰੇ ਨੇ ਇਸ ਜਗ੍ਹਾ ਦੇ ਉੱਪਰ, ਜਿਹੜੇ ਵਿਰੋਧੀ ਕਹਿੰਦੇ ਨੇ ਕਿ ਉਹ ਇੱਥੋਂ ਜਿੱਤ ਨਹੀਂ ਸਕਦੇ, ਬਾਹਰਲੇ ਕੈਂਡੀਡੇਟ ਆ, ਪਰ ਚਰਨਜੀਤ ਚੰਨੀ ਹੋਣੀ ਕਹਿੰਦੇ ਕਿ ਮੇਰੇ ਜਠੇਰੇ ਜਿਹੜੇ ਆ ਉਹ ਜਲੰਧਰ ਦੇ ਵਿੱਚ, ਇਸ ਕਰਕੇ ਮੈਂ ਜਲੰਧਰ ਦਾ ਹੀ ਆ, ਜਿੱਥੇ ਜਠੇਰੇ ਹੋਣਗੇ ਉੱਥੇ ਹੀ ਮੈਂ ਹੋਊਂਗਾ। ਤਾਂ ਇਸ ਕਰਕੇ ਇਸ ਤੋਂ ਪਹਿਲਾਂ ਚਮਕੌਰ ਸਾਹਿਬ ਤੋਂ ਸੀਟ ਲੜਦੇ ਰਹੇ ਨੇ, ਉਸ ਤੋਂ ਬਾਅਦ ਭਦੌੜ ਤੋਂ ਵੀ ਜਿਹੜੀ ਉਹਨਾਂ ਨੇ ਸੀਟ ਲੜੀ ਸੀ 2012 ਦੇ 22 ਦੇ ਵਿੱਚ, ਤਾਂ ਹੁਣ 2024 ਦੀ ਲੋਕ ਸਭਾ ਚੋਣ ਜਿਹੜੀ ਹੈ ਉਹ ਜਲੰਧਰ ਤੋਂ ਲੜ ਰਹੇ ਨੇ ਪੂਰੇ ਪਰਿਵਾਰ ਦੇ ਨਾਲ। ਹੋਰ ਨੌਜਵਾਨ ਜਿਹੜੇ ਨੇ ਕਾਂਗਰਸ ਦੇ ਮੋਹਤਬਰ, ਤਾਂ ਉਹਨਾਂ ਦੇ ਨਾਲ ਇਸ ਰੈਲੀ ਨੂੰ ਜਿਹੜਾ ਹੈ ਲੋਕਾਂ ਦੇ ਵਿੱਚ ਲਿਜਾਇਆ ਜਾਊਗਾ। ਤਾਂ ਹੁਣ ਚਰਨਜੀਤ ਚੰਨੀ ਹੋਣੀ ਰੈਲੀ ਨੂੰ ਸ਼ੁਰੂ ਕਰ ਚੁੱਕੇ ਨੇ। ਜਲੰਧਰ ਹਾਈਵੇ ਤੋਂ, ਇਹ ਹਵੇਲੀ ਦੇ ਬਿਲਕੁਲ ਨਜ਼ਦੀਕ ਹੈ, ਉੱਥੋਂ ਇਹ ਰੈਲੀ ਸ਼ੁਰੂ ਕੀਤੀ ਹੈ ਉਹਨਾਂ ਨੇ ਤੇ ਹੁਣ ਜਲੰਧਰ ਸ਼ਹਿਰ ਦੇ ਵਿੱਚ ਜਾ ਕੇ ਇਸ ਨੂੰ ਸਮਾਪਤ ਕੀਤਾ ਜਾਵੇਗਾ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi, ਜਲੰਧਰ। ਚਰਨਜੀਤ ਚੰਨੀ ਹੋਣੀ ਆਪਣੇ ਪਰਿਵਾਰ ਦੇ ਨਾਲ ਅਤੇ ਸਿੱਧੂ ਮੂਸੇਵਾਲਾ ਦੇ ਫਾਦਰ ਬਲਕੌਰ ਸਿੰਘ ਦੇ ਨਾਲ ਅੱਜ ਜਲੰਧਰ ਦੇ ਵਿੱਚ ਇੱਕ ਵੱਡਾ ਰੋਡ ਸ਼ੋਅ ਕਰਨ ਜਾ ਰਹੇ ਨੇ। ਸੈਂਕੜਿਆਂ ਦੀ ਗਿਣਤੀ ਦੇ ਵਿੱਚ ਨੌਜਵਾਨ ਨੇ, ਕਾਂਗਰਸ ਦੀ ਯੂਥ ਲੀਡਰਸ਼ਿਪ ਹੈ, ਉਹਨਾਂ ਦੇ ਨਾਲ ਨਾਲ ਪਰਿਵਾਰ ਸਮੇਤ ਅੱਜ ਚਰਨਜੀਤ ਚੰਨੀ ਹੋਣੀ ਜਲੰਧਰ ਹਾਈਵੇ ਤੋਂ ਸ਼ੁਰੂ ਕਰਨਗੇ ਇਹ ਰੈਲੀ, ਜਿਹਦੇ ਵਿੱਚ ਵੱਡੀ ਗਿਣਤੀ ਦੇ ਟਰੈਕਟਰ ਵੀ ਹੋਣਗੇ, ਗੱਡੀਆਂ ਨੇ, ਗੱਡੀਆਂ ਦੇ ਕਾਫਲੇ ਜਿਹੜੇ ਨੇ ਉਹ ਵੱਡੇ ਨੌਜਵਾਨਾਂ ਦੇ ਚਰਨਜੀਤ ਚੰਨੀ ਹੋਣਾ ਦੇ ਨਾਲ ਨੇ। ਚਰਨਜੀਤ ਚੰਨੀ ਹੋਣਾ ਦੇ ਨਾਲ ਸਰਦਾਰ ਬਲਕੌਰ ਸਿੰਘ ਨੇ, ਸਿੱਧੂ ਮੂਸੇਵਾਲੇ ਦੇ ਫਾਦਰ। ਹਾਲਾਂਕਿ ਵਿਰੋਧੀਆਂ ਦੇ ਵੱਲੋਂ ਕਾਫੀ ਵੱਡੇ ਪੱਧਰ ਦੇ ਉੱਪਰ ਤੰਜ ਵੀ ਕੱਸਿਆ ਜਾਂਦਾ ਕਿ ਬਲਕੌਰ ਸਿੰਘ ਹੋਣਾ ਨੂੰ ਇਸ ਤਰੀਕੇ ਦੇ ਨਾਲ ਕਾਂਗਰਸ ਦਾ ਖੁੱਲ੍ਹ ਕੇ ਪ੍ਰਚਾਰ ਨਹੀਂ ਕਰਨਾ ਚਾਹੀਦਾ, ਪਰ ਇਸ ਤੋਂ ਪਹਿਲਾਂ ਰਾਜਾ ਵੜਿੰਗ ਦੇ ਨਾਲ ਵੀ ਬਲਕੌਰ ਸਿੰਘ ਹੋਣੀ ਦੇਖੇ ਗਏ ਨੇ। ਅੱਜ ਚਰਨਜੀਤ ਚੰਨੀ ਹੋਣਾ ਦੇ ਨਾਲ ਜਿਹੜੇ ਨੇ ਉਹ ਜਲੰਧਰ ਦੇ ਵਿੱਚ ਪ੍ਰਚਾਰ ਸਵੇਰ ਤੋਂ ਹੀ ਕਰ ਰਹੇ ਨੇ। ਸਵੇਰੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਸੀ, ਉਸ ਦੇ ਵਿੱਚ ਵੀ ਬਲਕੌਰ ਸਿੰਘ ਹੋਣਾ ਨੂੰ ਬਿਠਾਇਆ ਗਿਆ ਅਤੇ ਉਸ ਤੋਂ ਬਾਅਦ ਸ਼ਾਹਕੋਟ ਏਰੀਏ ਦੇ ਵਿੱਚ ਚੋਣ ਪ੍ਰਚਾਰ ਦੇ ਵਿੱਚ ਬਲਕੌਰ ਸਿੰਘ ਹੋਣੀ ਨਾਲ ਸੀਗੇ ਤੇ ਹੁਣ ਜਲੰਧਰ ਹਵੇਲੀ ਤੋਂ ਇਹ ਰੋਡ ਸ਼ੋਅ ਜਿਹੜਾ ਹੈ ਉਹ ਸ਼ੁਰੂ ਕੀਤਾ ਗਿਆ ਹੈ ਅਤੇ ਉਸ ਤੋਂ ਬਾਅਦ ਹੁਣ ਜਲੰਧਰ ਸ਼ਹਿਰ ਦੇ ਵਿੱਚ ਇਸ ਰੋਡ ਸ਼ੋਅ ਨੂੰ ਲਿਜਾਇਆ ਜਾਵੇਗਾ। ਨੌਜਵਾਨ ਵੱਡੀ ਗਿਣਤੀ ਦੇ ਵਿੱਚ, ਕਾਂਗਰਸ ਦੇ ਯੂਥ ਜਿਹੜਾ ਹੈਗਾ ਆ, ਯੂਥ ਵਿੰਗ, ਉਸ ਦੇ ਨਾਲ ਸਾਰੇ ਜਿਹੜਾ ਹੈ ਅਗਲੇ ਪਾਸੇ ਜਾਇਆ ਜਾ ਰਿਹਾ ਹੈ। ਇਸ ਰੈਲੀ ਨੂੰ ਜਿਹੜਾ ਹੈ ਸ਼ੁਰੂ ਕਰ ਦਿੱਤਾ ਗਿਆ ਹੈ। ਵੱਡੇ ਕਾਫਲੇ ਜਿਹੜੇ ਆ ਚਰਨਜੀਤ ਚੰਨੀ ਹੋਣਾ ਦੇ ਨਾਲ ਨੇ, ਵੱਡੀ ਗੱਡੀਆਂ ਦਾ ਵੱਡਾ ਕਾਫਲਾ ਹੈ ਅਤੇ ਨਾਲ ਨਾਲ ਟਰੈਕਟਰ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਨੇ ਅਤੇ ਹੁਣ ਇਸ ਟਰੈਕਟਰ ਰੈਲੀ ਨੂੰ ਜਾਂ ਫਿਰ ਕਹਿ ਲਓ ਕਿ ਇਹ ਨੌਜਵਾਨਾਂ ਦੀ ਰੈਲੀ ਚਰਨਜੀਤ ਚੰਨੀ ਹੋਣਾ ਦੇ ਨਾਲ ਜਿਹੜੇ ਕੱਢ ਰਹੇ ਨੇ, ਉਹ ਜਲੰਧਰ ਸਿਟੀ ਦੇ ਵਿੱਚ ਇਸ ਰੈਲੀ ਨੂੰ ਲਿਜਾਇਆ ਜਾਵੇਗਾ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਚਰਨਜੀਤ ਚੰਨੀ ਹੋਣਾ ਦੇ ਪਤਨੀ ਵੀ ਇਸ ਗੱਡੀ ਦੇ ਵਿੱਚ ਨੇ, ਉਹਨਾਂ ਦੀ ਨੂੰਹ ਵੀ ਇਸ ਗੱਡੀ ਦੇ ਵਿੱਚ ਵੀ ਆ, ਹੋਰ ਰਿਸ਼ਤੇਦਾਰ ਨੇ ਜਿਹੜੇ ਚਰਨਜੀਤ ਚੰਨੀ ਹੋਣਾ ਦੇ, ਉਹ ਵੀ ਨਾਲ ਨੇ। ਅਤੇ ਵੱਡੀ ਗੱਲ ਇਹ ਹੈ ਕਿ ਬਲਕੌਰ ਸਿੰਘ ਹੋਣੀ ਅੱਜ ਜਲੰਧਰ ਦੇ ਵਿੱਚ ਕਾਂਗਰਸ ਦੇ ਲਈ, ਚਰਨਜੀਤ ਚੰਨੀ ਹੋਣਾ ਦੇ ਲਈ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚੇ ਨੇ। ਤੁਸੀਂ ਦੇਖੋ ਕਿ ਨੌਜਵਾਨਾਂ ਦੇ ਨਾਲ ਕਿਸ ਤਰੀਕੇ ਨਾਲ ਹੱਥ ਹਿਲਾ ਕੇ ਚਰਨਜੀਤ ਚੰਨੀ ਹੋਣੀ ਉਹਨਾਂ ਦਾ ਸਵਾਗਤ ਕਰ ਰਹੇ ਨੇ। ਤਾਂ ਜਿਸ ਤਰੀਕੇ ਦੇ ਨਾਲ ਚਰਨਜੀਤ ਚੰਨੀ ਹੋਣੀ ਵਿਰੋਧੀ ਜਿਸ ਤਰੀਕੇ ਨਾਲ ਤੰਜ ਕੱਸਦੇ ਨੇ ਕਿ ਦੋ ਹਲਕਿਆਂ ਤੋਂ ਹਾਰ ਕੇ ਹੁਣ ਜਲੰਧਰ ਦੇ ਵਿੱਚ ਆਏ ਨੇ, ਤਾਂ ਜਲੰਧਰ ਦੇ ਲੋਕ ਵੀ ਜਿਹੜਾ ਏ ਇਹਨਾਂ ਨੂੰ ਵਧੀਆ ਫਤਵਾ ਨਹੀਂ ਦੇਣਗੇ, ਇਸ ਤਰੀਕੇ ਦੇ ਨਾਲ ਵਿਰੋਧੀ ਤੰਜ ਕੱਸਦੇ ਨੇ। ਪਰ ਚਰਨਜੀਤ ਚੰਨੀ ਹੋਣੀ ਜਿਹੜੇ ਨੇ ਉਹ ਵੱਡੇ ਮਾਰਜਨ ਦੇ ਨਾਲ ਦਾਅਵਾ ਕਰਦੇ ਨੇ ਕਿ ਜਿੱਤ ਹਾਸਲ ਕਰਾਂਗੇ। ਉਹਨਾਂ ਦੇ ਜਠੇਰੇ ਨੇ ਇਸ ਜਗ੍ਹਾ ਦੇ ਉੱਪਰ, ਜਿਹੜੇ ਵਿਰੋਧੀ ਕਹਿੰਦੇ ਨੇ ਕਿ ਉਹ ਇੱਥੋਂ ਜਿੱਤ ਨਹੀਂ ਸਕਦੇ, ਬਾਹਰਲੇ ਕੈਂਡੀਡੇਟ ਆ, ਪਰ ਚਰਨਜੀਤ ਚੰਨੀ ਹੋਣੀ ਕਹਿੰਦੇ ਕਿ ਮੇਰੇ ਜਠੇਰੇ ਜਿਹੜੇ ਆ ਉਹ ਜਲੰਧਰ ਦੇ ਵਿੱਚ ਆ, ਇਸ ਕਰਕੇ ਮੈਂ ਜਲੰਧਰ ਦਾ ਹੀ ਆ, ਜਿੱਥੇ ਜਠੇਰੇ ਹੋਣਗੇ ਉੱਥੇ ਹੀ ਮੈਂ ਹੋਊਂਗਾ। ਤਾਂ ਇਸ ਕਰਕੇ ਇਸ ਤੋਂ ਪਹਿਲਾਂ ਚਮਕੌਰ ਸਾਹਿਬ ਤੋਂ ਸੀਟ ਲੜਦੇ ਰਹੇ ਨੇ, ਉਸ ਤੋਂ ਬਾਅਦ ਭਦੌੜ ਤੋਂ ਵੀ ਜਿਹੜੀ ਉਹਨਾਂ ਨੇ ਸੀਟ ਲੜੀ ਸੀ 2012 ਦੇ 22 ਦੇ ਵਿੱਚ, ਤਾਂ ਹੁਣ 2024 ਦੀ ਲੋਕ ਸਭਾ ਚੋਣ ਜਿਹੜੀ ਹੈ ਉਹ ਜਲੰਧਰ ਤੋਂ ਲੜ ਰਹੇ ਨੇ ਪੂਰੇ ਪਰਿਵਾਰ ਦੇ ਨਾਲ। ਹੋਰ ਨੌਜਵਾਨ ਜਿਹੜੇ ਨੇ ਕਾਂਗਰਸ ਦੇ ਮੋਹਤਬਰ, ਤਾਂ ਉਹਨਾਂ ਦੇ ਨਾਲ ਇਸ ਰੈਲੀ ਨੂੰ ਜਿਹੜਾ ਹੈ ਲੋਕਾਂ ਦੇ ਵਿੱਚ ਲਿਜਾਇਆ ਜਾਊਗਾ। ਤਾਂ ਹੁਣ ਚਰਨਜੀਤ ਚੰਨੀ ਹੋਣੀ ਰੈਲੀ ਨੂੰ ਸ਼ੁਰੂ ਕਰ ਚੁੱਕੇ ਨੇ। ਜਲੰਧਰ ਹਾਈਵੇ ਤੋਂ, ਇਹ ਹਵੇਲੀ ਦੇ ਬਿਲਕੁਲ ਨਜ਼ਦੀਕ ਹੈ, ਉੱਥੋਂ ਇਹ ਰੈਲੀ ਸ਼ੁਰੂ ਕੀਤੀ ਹੈ ਉਹਨਾਂ ਨੇ ਤੇ ਹੁਣ ਜਲੰਧਰ ਸ਼ਹਿਰ ਦੇ ਵਿੱਚ ਜਾ ਕੇ ਇਸ ਨੂੰ ਸਮਾਪਤ ਕੀਤਾ ਜਾਵੇਗਾ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi, ਜਲੰਧਰ। ਚਰਨਜੀਤ ਚੰਨੀ ਹੋਣੀ ਆਪਣੇ ਪਰਿਵਾਰ ਦੇ ਨਾਲ ਅਤੇ ਸਿੱਧੂ ਮੂਸੇਵਾਲਾ ਦੇ ਫਾਦਰ ਬਲਕੌਰ ਸਿੰਘ ਦੇ ਨਾਲ ਅੱਜ ਜਲੰਧਰ ਦੇ ਵਿੱਚ ਇੱਕ ਵੱਡਾ ਰੋਡ ਸ਼ੋਅ ਕਰਨ ਜਾ ਰਹੇ ਨੇ। ਸੈਂਕੜਿਆਂ ਦੀ ਗਿਣਤੀ ਦੇ ਵਿੱਚ ਨੌਜਵਾਨ ਨੇ, ਕਾਂਗਰਸ ਦੀ ਯੂਥ ਲੀਡਰਸ਼ਿਪ ਹੈ, ਉਹਨਾਂ ਦੇ ਨਾਲ ਨਾਲ ਪਰਿਵਾਰ ਸਮੇਤ ਅੱਜ ਚਰਨਜੀਤ ਚੰਨੀ ਹੋਣੀ ਜਲੰਧਰ ਹਾਈਵੇ ਤੋਂ ਸ਼ੁਰੂ ਕਰਨਗੇ ਇਹ ਰੈਲੀ, ਜਿਹਦੇ ਵਿੱਚ ਵੱਡੀ ਗਿਣਤੀ ਦੇ ਟਰੈਕਟਰ ਵੀ ਹੋਣਗੇ, ਗੱਡੀਆਂ ਨੇ, ਗੱਡੀਆਂ ਦੇ ਕਾਫਲੇ ਜਿਹੜੇ ਨੇ ਉਹ ਵੱਡੇ ਨੌਜਵਾਨਾਂ ਦੇ ਚਰਨਜੀਤ ਚੰਨੀ ਹੋਣਾ ਦੇ ਨਾਲ ਨੇ। ਚਰਨਜੀਤ ਚੰਨੀ ਹੋਣਾ ਦੇ ਨਾਲ ਸਰਦਾਰ ਬਲਕੌਰ ਸਿੰਘ ਨੇ, ਸਿੱਧੂ ਮੂਸੇਵਾਲੇ ਦੇ ਫਾਦਰ। ਹਾਲਾਂਕਿ ਵਿਰੋਧੀਆਂ ਦੇ ਵੱਲੋਂ ਕਾਫੀ ਵੱਡੇ ਪੱਧਰ ਦੇ ਉੱਪਰ ਤੰਜ ਵੀ ਕੱਸਿਆ ਜਾਂਦਾ ਕਿ ਬਲਕੌਰ ਸਿੰਘ ਹੋਣਾ ਨੂੰ ਇਸ ਤਰੀਕੇ ਦੇ ਨਾਲ ਕਾਂਗਰਸ ਦਾ ਖੁੱਲ੍ਹ ਕੇ ਪ੍ਰਚਾਰ ਨਹੀਂ ਕਰਨਾ ਚਾਹੀਦਾ, ਪਰ ਇਸ ਤੋਂ ਪਹਿਲਾਂ ਰਾਜਾ ਵੜਿੰਗ ਦੇ ਨਾਲ ਵੀ ਬਲਕੌਰ ਸਿੰਘ ਹੋਣੀ ਦੇਖੇ ਗਏ ਨੇ। ਅੱਜ ਚਰਨਜੀਤ ਚੰਨੀ ਹੋਣਾ ਦੇ ਨਾਲ ਜਿਹੜੇ ਨੇ ਉਹ ਜਲੰਧਰ ਦੇ ਵਿੱਚ ਪ੍ਰਚਾਰ ਸਵੇਰ ਤੋਂ ਹੀ ਕਰ ਰਹੇ ਨੇ। ਸਵੇਰੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਸੀ, ਉਸ ਦੇ ਵਿੱਚ ਵੀ ਬਲਕੌਰ ਸਿੰਘ ਹੋਣਾ ਨੂੰ ਬਿਠਾਇਆ ਗਿਆ।
ਅਤੇ ਉਸ ਤੋਂ ਬਾਅਦ ਸ਼ਾਹਕੋਟ ਏਰੀਏ ਦੇ ਵਿੱਚ ਚੋਣ ਪ੍ਰਚਾਰ ਦੇ ਵਿੱਚ ਬਲਕੌਰ ਸਿੰਘ ਹੋਣੀ ਨਾਲ ਸੀਗੇ ਤੇ ਹੁਣ ਜਲੰਧਰ ਹਵੇਲੀ ਤੋਂ ਇਹ ਰੋਡ ਸ਼ੋਅ ਜਿਹੜਾ ਹੈ ਉਹ ਸ਼ੁਰੂ ਕੀਤਾ ਗਿਆ ਹੈ ਅਤੇ ਉਸ ਤੋਂ ਬਾਅਦ ਹੁਣ ਜਲੰਧਰ ਸ਼ਹਿਰ ਦੇ ਵਿੱਚ ਇਸ ਰੋਡ ਸ਼ੋਅ ਨੂੰ ਲਿਜਾਇਆ ਜਾਵੇਗਾ। ਨੌਜਵਾਨ ਵੱਡੀ ਗਿਣਤੀ ਦੇ ਵਿੱਚ, ਕਾਂਗਰਸ ਦੇ ਯੂਥ ਜਿਹੜਾ ਹੈਗਾ ਆ, ਯੂਥ ਵਿੰਗ, ਉਸ ਦੇ ਨਾਲ ਸਾਰੇ ਜਿਹੜਾ ਹੈ ਅਗਲੇ ਪਾਸੇ ਜਾਇਆ ਜਾ ਰਿਹਾ ਹੈ। ਇਸ ਰੈਲੀ ਨੂੰ ਜਿਹੜਾ ਹੈ ਸ਼ੁਰੂ ਕਰ ਦਿੱਤਾ ਗਿਆ ਹੈ। ਵੱਡੇ ਕਾਫਲੇ ਜਿਹੜੇ ਆ ਚਰਨਜੀਤ ਚੰਨੀ ਹੋਣਾ ਦੇ ਨਾਲ ਨੇ। ਵੱਡੀ ਗੱਡੀਆਂ ਦਾ ਵੱਡਾ ਕਾਫਲਾ ਹੈ ਅਤੇ ਨਾਲ ਨਾਲ ਟਰੈਕਟਰ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਨੇ ਅਤੇ ਹੁਣ ਇਸ ਟਰੈਕਟਰ ਰੈਲੀ ਨੂੰ ਜਾਂ ਫਿਰ ਕਹਿ ਲਓ ਕਿ ਇਹ ਨੌਜਵਾਨਾਂ ਦੀ ਰੈਲੀ ਚਰਨਜੀਤ ਚੰਨੀ ਹੋਣਾ ਦੇ ਨਾਲ ਜਿਹੜੇ ਕੱਢ ਰਹੇ ਨੇ, ਉਹ ਜਲੰਧਰ ਸਿਟੀ ਦੇ ਵਿੱਚ ਇਸ ਰੈਲੀ ਨੂੰ ਲਿਜਾਇਆ ਜਾਵੇਗਾ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਚਰਨਜੀਤ ਚੰਨੀ ਹੋਣਾ ਦੇ ਪਤਨੀ ਵੀ ਇਸ ਗੱਡੀ ਦੇ ਵਿੱਚ ਨੇ, ਉਹਨਾਂ ਦੀ ਨੂੰਹ ਵੀ ਇਸ ਗੱਡੀ ਦੇ ਵਿੱਚ ਵੀ ਆ, ਹੋਰ ਰਿਸ਼ਤੇਦਾਰ ਨੇ ਜਿਹੜੇ ਚਰਨਜੀਤ ਚੰਨੀ ਹੋਣਾ ਦੇ, ਉਹ ਵੀ ਨਾਲ ਨੇ। ਅਤੇ ਵੱਡੀ ਗੱਲ ਇਹ ਹੈ ਕਿ ਬਲਕੌਰ ਸਿੰਘ ਹੋਣੀ ਅੱਜ ਜਲੰਧਰ ਦੇ ਵਿੱਚ ਕਾਂਗਰਸ ਦੇ ਲਈ, ਚਰਨਜੀਤ ਚੰਨੀ ਹੋਣਾ ਦੇ ਲਈ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚੇ ਨੇ। ਤੁਸੀਂ ਦੇਖੋ ਕਿ ਨੌਜਵਾਨਾਂ ਦੇ ਨਾਲ ਕਿਸ ਤਰੀਕੇ ਨਾਲ ਹੱਥ ਹਿਲਾ ਕੇ ਚਰਨਜੀਤ ਚੰਨੀ ਹੋਣੀ ਉਹਨਾਂ ਦਾ ਸਵਾਗਤ ਕਰ ਰਹੇ ਨੇ। ਤਾਂ ਜਿਸ ਤਰੀਕੇ ਦੇ ਨਾਲ ਚਰਨਜੀਤ ਚੰਨੀ ਹੋਣੀ, ਵਿਰੋਧੀ ਜਿਸ ਤਰੀਕੇ ਨਾਲ ਤੰਜ ਕੱਸਦੇ ਨੇ ਕਿ ਦੋ ਹਲਕਿਆਂ ਤੋਂ ਹਾਰ ਕੇ ਹੁਣ ਜਲੰਧਰ ਦੇ ਵਿੱਚ ਆਏ ਨੇ, ਤਾਂ ਜਲੰਧਰ ਦੇ ਲੋਕ ਵੀ ਜਿਹੜਾ ਏ ਇਹਨਾਂ ਨੂੰ ਵਧੀਆ ਫਤਵਾ ਨਹੀਂ ਦੇਣਗੇ, ਇਸ ਤਰੀਕੇ ਦੇ ਨਾਲ ਵਿਰੋਧੀ ਤੰਜ ਕੱਸਦੇ ਨੇ। ਪਰ ਚਰਨਜੀਤ ਚੰਨੀ ਹੋਣੀ ਜਿਹੜੇ ਨੇ ਉਹ ਵੱਡੇ ਮਾਰਜਨ ਦੇ ਨਾਲ ਦਾਅਵਾ ਕਰਦੇ ਨੇ ਕਿ ਜਿੱਤ ਹਾਸਲ ਕਰਾਂਗੇ। ਉਹਨਾਂ ਦੇ ਜਠੇਰੇ ਨੇ ਇਸ ਜਗ੍ਹਾ ਦੇ ਉੱਪਰ, ਜਿਹੜੇ ਵਿਰੋਧੀ ਕਹਿੰਦੇ ਨੇ ਕਿ ਉਹ ਇੱਥੋਂ ਜਿੱਤ ਨਹੀਂ ਸਕਦੇ, ਬਾਹਰਲੇ ਕੈਂਡੀਡੇਟ ਆ, ਪਰ ਚਰਨਜੀਤ ਚੰਨੀ ਹੋਣੀ ਕਹਿੰਦੇ ਕਿ ਮੇਰੇ ਜਠੇਰੇ ਜਿਹੜੇ ਆ ਉਹ ਜਲੰਧਰ ਦੇ ਵਿੱਚ ਆ, ਇਸ ਕਰਕੇ ਮੈਂ ਜਲੰਧਰ ਦਾ ਹੀ ਆ, ਜਿੱਥੇ ਜਠੇਰੇ ਹੋਣਗੇ ਉੱਥੇ ਹੀ ਮੈਂ ਹੋਊਂਗਾ। ਤਾਂ ਇਸ ਕਰਕੇ ਇਸ ਤੋਂ ਪਹਿਲਾਂ ਚਮਕੌਰ ਸਾਹਿਬ ਤੋਂ ਸੀਟ ਲੜਦੇ ਰਹੇ ਨੇ, ਉਸ ਤੋਂ ਬਾਅਦ ਭਦੌੜ ਤੋਂ ਵੀ ਜਿਹੜੀ ਉਹਨਾਂ ਨੇ ਸੀਟ ਲੜੀ ਸੀ 2012 ਦੇ 22 ਦੇ ਵਿੱਚ, ਤਾਂ ਹੁਣ 2024 ਦੀ ਲੋਕ ਸਭਾ ਚੋਣ ਜਿਹੜੀ ਹੈ ਉਹ ਜਲੰਧਰ ਤੋਂ ਲੜ ਰਹੇ ਨੇ ਪੂਰੇ ਪਰਿਵਾਰ ਦੇ ਨਾਲ। ਹੋਰ ਨੌਜਵਾਨ ਜਿਹੜੇ ਨੇ ਕਾਂਗਰਸ ਦੇ ਮੋਹਤਬਰ, ਤਾਂ ਉਹਨਾਂ ਦੇ ਨਾਲ ਇਸ ਰੈਲੀ ਨੂੰ ਜਿਹੜਾ ਹੈ ਲੋਕਾਂ ਦੇ ਵਿੱਚ ਲਿਜਾਇਆ ਜਾਊਗਾ। ਤਾਂ ਹੁਣ ਚਰਨਜੀਤ ਚੰਨੀ ਹੋਣੀ ਰੈਲੀ ਨੂੰ ਸ਼ੁਰੂ ਕਰ ਚੁੱਕੇ ਨੇ। ਜਲੰਧਰ ਹਾਈਵੇ ਤੋਂ, ਇਹ ਹਵੇਲੀ ਦੇ ਬਿਲਕੁਲ ਨਜ਼ਦੀਕ ਹੈ, ਉੱਥੋਂ ਇਹ ਰੈਲੀ ਸ਼ੁਰੂ ਕੀਤੀ ਹੈ ਉਹਨਾਂ ਨੇ ਤੇ ਹੁਣ ਜਲੰਧਰ ਸ਼ਹਿਰ ਦੇ ਵਿੱਚ ਜਾ ਕੇ ਇਸ ਨੂੰ ਸਮਾਪਤ ਕੀਤਾ ਜਾਵੇਗਾ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi, ਜਲੰਧਰ।
ਚਰਨਜੀਤ ਚੰਨੀ ਹੋਣੀ ਆਪਣੇ ਪਰਿਵਾਰ ਦੇ ਨਾਲ ਅਤੇ ਸਿੱਧੂ ਮੂਸੇਵਾਲਾ ਦੇ ਫਾਦਰ ਬਲਕੌਰ ਸਿੰਘ ਦੇ ਨਾਲ ਅੱਜ ਜਲੰਧਰ ਦੇ ਵਿੱਚ ਇੱਕ ਵੱਡਾ ਰੋਡ ਸ਼ੋਅ ਕਰਨ ਜਾ ਰਹੇ ਨੇ। ਸੈਂਕੜਿਆਂ ਦੀ ਗਿਣਤੀ ਦੇ ਵਿੱਚ ਨੌਜਵਾਨ ਨੇ, ਕਾਂਗਰਸ ਦੀ ਯੂਥ ਲੀਡਰਸ਼ਿਪ ਹੈ, ਉਹਨਾਂ ਦੇ ਨਾਲ ਨਾਲ ਪਰਿਵਾਰ ਸਮੇਤ ਅੱਜ ਚਰਨਜੀਤ ਚੰਨੀ ਹੋਣੀ ਜਲੰਧਰ ਹਾਈਵੇ ਤੋਂ ਸ਼ੁਰੂ ਕਰਨਗੇ ਇਹ ਰੈਲੀ, ਜਿਹਦੇ ਵਿੱਚ ਵੱਡੀ ਗਿਣਤੀ ਦੇ ਟਰੈਕਟਰ ਵੀ ਹੋਣਗੇ, ਗੱਡੀਆਂ ਨੇ, ਗੱਡੀਆਂ ਦੇ ਕਾਫਲੇ ਜਿਹੜੇ ਨੇ ਉਹ ਵੱਡੇ ਨੌਜਵਾਨਾਂ ਦੇ ਚਰਨਜੀਤ ਚੰਨੀ ਹੋਣਾ ਦੇ ਨਾਲ ਨੇ। ਚਰਨਜੀਤ ਚੰਨੀ ਹੋਣਾ ਦੇ ਨਾਲ ਸਰਦਾਰ ਬਲਕੌਰ ਸਿੰਘ ਨੇ, ਸਿੱਧੂ ਮੂਸੇਵਾਲੇ ਦੇ ਫਾਦਰ। ਹਾਲਾਂਕਿ ਵਿਰੋਧੀਆਂ ਦੇ ਵੱਲੋਂ ਕਾਫੀ ਵੱਡੇ ਪੱਧਰ ਦੇ ਉੱਪਰ ਤੰਜ ਵੀ ਕੱਸਿਆ ਜਾਂਦਾ ਕਿ ਬਲਕੌਰ ਸਿੰਘ ਹੋਣਾ ਨੂੰ ਇਸ ਤਰੀਕੇ ਦੇ ਨਾਲ ਕਾਂਗਰਸ ਦਾ ਖੁੱਲ੍ਹ ਕੇ ਪ੍ਰਚਾਰ ਨਹੀਂ ਕਰਨਾ ਚਾਹੀਦਾ, ਪਰ ਇਸ ਤੋਂ ਪਹਿਲਾਂ ਰਾਜਾ ਵੜਿੰਗ ਦੇ ਨਾਲ ਵੀ ਬਲਕੌਰ ਸਿੰਘ ਹੋਣੀ ਦੇਖੇ ਗਏ ਨੇ। ਅੱਜ ਚਰਨਜੀਤ ਚੰਨੀ ਹੋਣਾ ਦੇ ਨਾਲ ਜਿਹੜੇ ਨੇ ਉਹ ਜਲੰਧਰ ਦੇ ਵਿੱਚ ਪ੍ਰਚਾਰ ਸਵੇਰ ਤੋਂ ਹੀ ਕਰ ਰਹੇ ਨੇ। ਸਵੇਰੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਸੀ, ਉਸ ਦੇ ਵਿੱਚ ਵੀ ਬਲਕੌਰ ਸਿੰਘ ਹੋਣਾ ਨੂੰ ਬਿਠਾਇਆ ਗਿਆ ਅਤੇ ਉਸ ਤੋਂ ਬਾਅਦ ਸ਼ਾਹਕੋਟ ਏਰੀਏ ਦੇ ਵਿੱਚ ਚੋਣ ਪ੍ਰਚਾਰ ਦੇ ਵਿੱਚ ਬਲਕੌਰ ਸਿੰਘ ਹੋਣੀ ਨਾਲ ਸੀਗੇ ਤੇ ਹੁਣ ਜਲੰਧਰ ਹਵੇਲੀ ਤੋਂ ਇਹ ਰੋਡ ਸ਼ੋਅ ਜਿਹੜਾ ਹੈ ਉਹ ਸ਼ੁਰੂ ਕੀਤਾ ਗਿਆ ਹੈ ਅਤੇ ਉਸ ਤੋਂ ਬਾਅਦ ਹੁਣ ਜਲੰਧਰ ਸ਼ਹਿਰ ਦੇ ਵਿੱਚ ਇਸ ਰੋਡ ਸ਼ੋਅ ਨੂੰ ਲਿਜਾਇਆ ਜਾਵੇਗਾ। ਨੌਜਵਾਨ ਵੱਡੀ ਗਿਣਤੀ ਦੇ ਵਿੱਚ ਕਾਂਗਰਸ ਦੇ ਯੂਥ ਜਿਹੜਾ ਹੈਗਾ ਆ, ਯੂਥ ਵਿੰਗ, ਉਸ ਦੇ ਨਾਲ ਸਾਰੇ ਜਿਹੜਾ ਹੈ ਅਗਲੇ ਪਾਸੇ ਜਾਇਆ ਜਾ ਰਿਹਾ ਹੈ। ਇਸ ਰੈਲੀ ਨੂੰ ਜਿਹੜਾ ਹੈ ਸ਼ੁਰੂ ਕਰ ਦਿੱਤਾ ਗਿਆ ਹੈ। ਵੱਡੇ ਕਾਫਲੇ ਜਿਹੜੇ ਆ ਚਰਨਜੀਤ ਚੰਨੀ ਹੋਣਾ ਦੇ ਨਾਲ ਨੇ, ਵੱਡੀ ਗੱਡੀਆਂ ਦਾ ਵੱਡਾ ਕਾਫਲਾ ਹੈ ਅਤੇ ਨਾਲ ਨਾਲ ਟਰੈਕਟਰ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਨੇ ਅਤੇ ਹੁਣ ਇਸ ਟਰੈਕਟਰ ਰੈਲੀ ਨੂੰ ਜਾਂ ਫਿਰ ਕਹਿ ਲਓ ਕਿ ਇਹ ਨੌਜਵਾਨਾਂ ਦੀ ਰੈਲੀ ਚਰਨਜੀਤ ਚੰਨੀ ਹੋਣਾ ਦੇ ਨਾਲ ਜਿਹੜੇ ਕੱਢ ਰਹੇ ਨੇ, ਉਹ ਜਲੰਧਰ ਸਿਟੀ ਦੇ ਵਿੱਚ ਇਸ ਰੈਲੀ ਨੂੰ ਲਿਜਾਇਆ ਜਾਵੇਗਾ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਚਰਨਜੀਤ ਚੰਨੀ ਹੋਣਾ ਦੇ ਪਤਨੀ ਵੀ ਇਸ ਗੱਡੀ ਦੇ ਵਿੱਚ ਨੇ, ਉਹਨਾਂ ਦੀ ਨੂੰਹ ਵੀ ਇਸ ਗੱਡੀ ਦੇ ਵਿੱਚ ਵੀ ਆ, ਹੋਰ ਰਿਸ਼ਤੇਦਾਰ ਨੇ ਜਿਹੜੇ ਚਰਨਜੀਤ ਚੰਨੀ ਹੋਣਾ ਦੇ ਉਹ ਵੀ ਨਾਲ ਨੇ। ਅਤੇ ਵੱਡੀ ਗੱਲ ਇਹ ਹੈ ਕਿ ਬਲਕੌਰ ਸਿੰਘ ਹੋਣੀ ਅੱਜ ਜਲੰਧਰ ਦੇ ਵਿੱਚ ਕਾਂਗਰਸ ਦੇ ਲਈ, ਚਰਨਜੀਤ ਚੰਨੀ ਹੋਣਾ ਦੇ ਲਈ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚੇ ਨੇ। ਤੁਸੀਂ ਦੇਖੋ ਕਿ ਨੌਜਵਾਨਾਂ ਦੇ ਨਾਲ ਕਿਸ ਤਰੀਕੇ ਨਾਲ ਹੱਥ ਹਿਲਾ ਕੇ ਚਰਨਜੀਤ ਚੰਨੀ ਹੋਣੀ ਉਹਨਾਂ ਦਾ ਸਵਾਗਤ ਕਰ ਰਹੇ ਨੇ। ਤਾਂ ਜਿਸ ਤਰੀਕੇ ਦੇ ਨਾਲ ਚਰਨਜੀਤ ਚੰਨੀ ਹੋਣੀ ਵਿਰੋਧੀ ਜਿਸ ਤਰੀਕੇ ਨਾਲ ਤੰਜ ਕੱਸਦੇ ਨੇ ਕਿ ਦੋ ਹਲਕਿਆਂ ਤੋਂ ਹਾਰ ਕੇ ਹੁਣ ਜਲੰਧਰ ਦੇ ਵਿੱਚ ਆਏ ਨੇ, ਤਾਂ ਜਲੰਧਰ ਦੇ ਲੋਕ ਵੀ ਜਿਹੜਾ ਏ ਇਹਨਾਂ ਨੂੰ ਵਧੀਆ ਫਤਵਾ ਨਹੀਂ ਦੇਣਗੇ, ਇਸ ਤਰੀਕੇ ਦੇ ਨਾਲ ਵਿਰੋਧੀ ਤੰਜ ਕੱਸਦੇ ਨੇ। ਪਰ ਚਰਨਜੀਤ ਚੰਨੀ ਹੋਣੀ ਜਿਹੜੇ ਨੇ ਉਹ ਵੱਡੇ ਮਾਰਜਨ ਦੇ ਨਾਲ ਦਾਅਵਾ ਕਰਦੇ ਨੇ ਕਿ ਜਿੱਤ ਹਾਸਲ ਕਰਾਂਗੇ। ਉਹਨਾਂ ਦੇ ਜਠੇਰੇ ਨੇ ਇਸ ਜਗ੍ਹਾ ਦੇ ਉੱਪਰ, ਜਿਹੜੇ ਵਿਰੋਧੀ ਕਹਿੰਦੇ ਨੇ ਕਿ ਉਹ ਇੱਥੋਂ ਜਿੱਤ ਨਹੀਂ ਸਕਦੇ, ਬਾਹਰਲੇ ਕੈਂਡੀਡੇਟ ਆ, ਪਰ ਚਰਨਜੀਤ ਚੰਨੀ ਹੋਣੀ ਕਹਿੰਦੇ ਕਿ ਮੇਰੇ ਜਠੇਰੇ ਜਿਹੜੇ ਆ ਉਹ ਜਲੰਧਰ ਦੇ ਵਿੱਚ, ਇਸ ਕਰਕੇ ਮੈਂ ਜਲੰਧਰ ਦਾ ਹੀ ਆ, ਜਿੱਥੇ ਜਠੇਰੇ ਹੋਣਗੇ ਉੱਥੇ ਹੀ ਮੈਂ ਹੋਊਂਗਾ। ਤਾਂ ਇਸ ਕਰਕੇ ਇਸ ਤੋਂ ਪਹਿਲਾਂ ਚਮਕੌਰ ਸਾਹਿਬ ਤੋਂ ਸੀਟ ਲੜਦੇ ਰਹੇ ਨੇ, ਉਸ ਤੋਂ ਬਾਅਦ ਭਦੌੜ ਤੋਂ ਵੀ ਜਿਹੜੀ ਉਹਨਾਂ ਨੇ ਸੀਟ ਲੜੀ ਸੀ 2012 ਦੇ 22 ਦੇ ਵਿੱਚ, ਤਾਂ ਹੁਣ 2024 ਦੀ ਲੋਕ ਸਭਾ ਚੋਣ ਜਿਹੜੀ ਹੈ ਉਹ ਜਲੰਧਰ ਤੋਂ ਲੜ ਰਹੇ ਨੇ ਪੂਰੇ ਪਰਿਵਾਰ ਦੇ ਨਾਲ। ਹੋਰ ਨੌਜਵਾਨ ਜਿਹੜੇ ਨੇ ਕਾਂਗਰਸ ਦੇ ਮੋਹਤਬਰ, ਤਾਂ ਉਹਨਾਂ ਦੇ ਨਾਲ ਇਸ ਰੈਲੀ ਨੂੰ ਜਿਹੜਾ ਹੈ ਲੋਕਾਂ ਦੇ ਵਿੱਚ ਲਿਜਾਇਆ ਜਾਊਗਾ। ਤਾਂ ਹੁਣ ਚਰਨਜੀਤ ਚੰਨੀ ਹੋਣੀ ਰੈਲੀ ਨੂੰ ਸ਼ੁਰੂ ਕਰ ਚੁੱਕੇ ਨੇ। ਜਲੰਧਰ ਹਾਈਵੇ ਤੋਂ, ਇਹ ਹਵੇਲੀ ਦੇ ਬਿਲਕੁਲ ਨਜ਼ਦੀਕ ਹੈ, ਉੱਥੋਂ ਇਹ ਰੈਲੀ ਸ਼ੁਰੂ ਕੀਤੀ ਹੈ ਉਹਨਾਂ ਨੇ ਤੇ ਹੁਣ ਜਲੰਧਰ ਸ਼ਹਿਰ ਦੇ ਵਿੱਚ ਜਾ ਕੇ ਇਸ ਨੂੰ ਸਮਾਪਤ ਕੀਤਾ ਜਾਵੇਗਾ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi, ਜਲੰਧਰ। ਚਰਨਜੀਤ ਚੰਨੀ ਹੋਣੀ ਆਪਣੇ ਪਰਿਵਾਰ ਦੇ ਨਾਲ ਅਤੇ ਸਿੱਧੂ ਮੂਸੇਵਾਲਾ ਦੇ ਫਾਦਰ ਬਲਕੌਰ ਸਿੰਘ ਦੇ ਨਾਲ ਅੱਜ ਜਲੰਧਰ ਦੇ ਵਿੱਚ ਇੱਕ ਵੱਡਾ ਰੋਡ ਸ਼ੋਅ ਕਰਨ ਜਾ ਰਹੇ ਨੇ। ਸੈਂਕੜਿਆਂ ਦੀ ਗਿਣਤੀ ਦੇ ਵਿੱਚ ਨੌਜਵਾਨ ਨੇ, ਕਾਂਗਰਸ ਦੀ ਯੂਥ ਲੀਡਰਸ਼ਿਪ ਹੈ, ਉਹਨਾਂ ਦੇ ਨਾਲ ਨਾਲ ਪਰਿਵਾਰ ਸਮੇਤ ਅੱਜ ਚਰਨਜੀਤ ਚੰਨੀ ਹੋਣੀ ਜਲੰਧਰ ਹਾਈਵੇ ਤੋਂ ਸ਼ੁਰੂ ਕਰਨਗੇ ਇਹ ਰੈਲੀ, ਜਿਹਦੇ ਵਿੱਚ ਵੱਡੀ ਗਿਣਤੀ ਦੇ ਟਰੈਕਟਰ ਵੀ ਹੋਣਗੇ, ਗੱਡੀਆਂ ਨੇ, ਗੱਡੀਆਂ ਦੇ ਕਾਫਲੇ ਜਿਹੜੇ ਨੇ ਉਹ ਵੱਡੇ ਨੌਜਵਾਨਾਂ ਦੇ ਚਰਨਜੀਤ ਚੰਨੀ ਹੋਣਾ ਦੇ ਨਾਲ ਨੇ। ਚਰਨਜੀਤ ਚੰਨੀ ਹੋਣਾ ਦੇ ਨਾਲ ਸਰਦਾਰ ਬਲਕੌਰ ਸਿੰਘ ਨੇ, ਸਿੱਧੂ ਮੂਸੇਵਾਲੇ ਦੇ ਫਾਦਰ। ਹਾਲਾਂਕਿ ਵਿਰੋਧੀਆਂ ਦੇ ਵੱਲੋਂ ਕਾਫੀ ਵੱਡੇ ਪੱਧਰ ਦੇ ਉੱਪਰ ਤੰਜ ਵੀ ਕੱਸਿਆ ਜਾਂਦਾ ਕਿ ਬਲਕੌਰ ਸਿੰਘ ਹੋਣਾ ਨੂੰ ਇਸ ਤਰੀਕੇ ਦੇ ਨਾਲ ਕਾਂਗਰਸ ਦਾ ਖੁੱਲ੍ਹ ਕੇ ਪ੍ਰਚਾਰ ਨਹੀਂ ਕਰਨਾ ਚਾਹੀਦਾ, ਪਰ ਇਸ ਤੋਂ ਪਹਿਲਾਂ ਰਾਜਾ ਵੜਿੰਗ ਦੇ ਨਾਲ ਵੀ ਬਲਕੌਰ ਸਿੰਘ ਹੋਣੀ ਦੇਖੇ ਗਏ ਨੇ। ਅੱਜ ਚਰਨਜੀਤ ਚੰਨੀ ਹੋਣਾ ਦੇ ਨਾਲ ਜਿਹੜੇ ਨੇ ਉਹ ਜਲੰਧਰ ਦੇ ਵਿੱਚ ਪ੍ਰਚਾਰ ਸਵੇਰ ਤੋਂ ਹੀ ਕਰ ਰਹੇ ਨੇ। ਸਵੇਰੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਸੀ, ਉਸ ਦੇ ਵਿੱਚ ਵੀ ਬਲਕੌਰ ਸਿੰਘ ਹੋਣਾ ਨੂੰ ਬਿਠਾਇਆ ਗਿਆ ਅਤੇ ਉਸ ਤੋਂ ਬਾਅਦ ਸ਼ਾਹਕੋਟ ਏਰੀਏ ਦੇ ਵਿੱਚ ਚੋਣ ਪ੍ਰਚਾਰ ਦੇ ਵਿੱਚ ਬਲਕੌਰ ਸਿੰਘ ਹੋਣੀ ਨਾਲ ਸੀਗੇ ਤੇ ਹੁਣ ਜਲੰਧਰ ਹਵੇਲੀ ਤੋਂ ਇਹ ਰੋਡ ਸ਼ੋਅ ਜਿਹੜਾ ਹੈ ਉਹ ਸ਼ੁਰੂ ਕੀਤਾ ਗਿਆ ਹੈ ਅਤੇ ਉਸ ਤੋਂ ਬਾਅਦ ਹੁਣ ਜਲੰਧਰ ਸ਼ਹਿਰ ਦੇ ਵਿੱਚ ਇਸ ਰੋਡ ਸ਼ੋਅ ਨੂੰ ਲਿਜਾਇਆ ਜਾਵੇਗਾ। ਨੌਜਵਾਨ ਵੱਡੀ ਗਿਣਤੀ ਦੇ ਵਿੱਚ ਕਾਂਗਰਸ ਦੇ ਯੂਥ ਜਿਹੜਾ ਹੈਗਾ ਆ, ਯੂਥ ਵਿੰਗ, ਉਸ ਦੇ ਨਾਲ ਸਾਰੇ ਜਿਹੜਾ ਹੈ ਅਗਲੇ ਪਾਸੇ ਜਾਇਆ ਜਾ ਰਿਹਾ ਹੈ। ਇਸ ਰੈਲੀ ਨੂੰ ਜਿਹੜਾ ਹੈ ਸ਼ੁਰੂ ਕਰ ਦਿੱਤਾ ਗਿਆ ਹੈ। ਵੱਡੇ ਕਾਫਲੇ ਜਿਹੜੇ ਆ ਚਰਨਜੀਤ ਚੰਨੀ ਹੋਣਾ ਦੇ ਨਾਲ ਨੇ, ਵੱਡੀ ਗੱਡੀਆਂ ਦਾ ਵੱਡਾ ਕਾਫਲਾ ਹੈ ਅਤੇ ਨਾਲ ਨਾਲ ਟਰੈਕਟਰ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਨੇ ਅਤੇ ਹੁਣ ਇਸ ਟਰੈਕਟਰ ਰੈਲੀ ਨੂੰ ਜਾਂ ਫਿਰ ਕਹਿ ਲਓ ਕਿ ਇਹ ਨੌਜਵਾਨਾਂ ਦੀ ਰੈਲੀ ਚਰਨਜੀਤ ਚੰਨੀ ਹੋਣਾ ਦੇ ਨਾਲ ਜਿਹੜੇ ਕੱਢ ਰਹੇ ਨੇ, ਉਹ ਜਲੰਧਰ ਸਿਟੀ ਦੇ ਵਿੱਚ ਇਸ ਰੈਲੀ ਨੂੰ ਲਿਜਾਇਆ ਜਾਵੇਗਾ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਚਰਨਜੀਤ ਚੰਨੀ ਹੋਣਾ ਦੇ ਪਤਨੀ ਵੀ ਇਸ ਗੱਡੀ ਦੇ ਵਿੱਚ ਨੇ, ਉਹਨਾਂ ਦੀ ਨੂੰਹ ਵੀ ਇਸ ਗੱਡੀ ਦੇ ਵਿੱਚ ਵੀ ਆ, ਹੋਰ ਰਿਸ਼ਤੇਦਾਰ ਨੇ ਜਿਹੜੇ ਚਰਨਜੀਤ ਚੰਨੀ ਹੋਣਾ ਦੇ, ਉਹ ਵੀ ਨਾਲ ਨੇ। ਅਤੇ ਵੱਡੀ ਗੱਲ ਇਹ ਹੈ ਕਿ ਬਲਕੌਰ ਸਿੰਘ ਹੋਣੀ ਅੱਜ ਜਲੰਧਰ ਦੇ ਵਿੱਚ ਕਾਂਗਰਸ ਦੇ ਲਈ, ਚਰਨਜੀਤ ਚੰਨੀ ਹੋਣਾ ਦੇ ਲਈ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚੇ ਨੇ। ਤੁਸੀਂ ਦੇਖੋ ਕਿ ਨੌਜਵਾਨਾਂ ਦੇ ਨਾਲ ਕਿਸ ਤਰੀਕੇ ਨਾਲ ਹੱਥ ਹਿਲਾ ਕੇ ਚਰਨਜੀਤ ਚੰਨੀ ਹੋਣੀ ਉਹਨਾਂ ਦਾ ਸਵਾਗਤ ਕਰ ਰਹੇ ਨੇ। ਤਾਂ ਜਿਸ ਤਰੀਕੇ ਦੇ ਨਾਲ ਚਰਨਜੀਤ ਚੰਨੀ ਹੋਣੀ ਵਿਰੋਧੀ ਜਿਸ ਤਰੀਕੇ ਨਾਲ ਤੰਜ ਕੱਸਦੇ ਨੇ ਕਿ ਦੋ ਹਲਕਿਆਂ ਤੋਂ ਹਾਰ ਕੇ ਹੁਣ ਜਲੰਧਰ ਦੇ ਵਿੱਚ ਆਏ ਨੇ, ਤਾਂ ਜਲੰਧਰ ਦੇ ਲੋਕ ਵੀ ਜਿਹੜਾ ਏ ਇਹਨਾਂ ਨੂੰ ਵਧੀਆ ਫਤਵਾ ਨਹੀਂ ਦੇਣਗੇ, ਇਸ ਤਰੀਕੇ ਦੇ ਨਾਲ ਵਿਰੋਧੀ ਤੰਜ ਕੱਸਦੇ ਨੇ। ਪਰ ਚਰਨਜੀਤ ਚੰਨੀ ਹੋਣੀ ਜਿਹੜੇ ਨੇ ਉਹ ਵੱਡੇ ਮਾਰਜਨ ਦੇ ਨਾਲ ਦਾਅਵਾ ਕਰਦੇ ਨੇ ਕਿ ਜਿੱਤ ਹਾਸਲ ਕਰਾਂਗੇ। ਉਹਨਾਂ ਦੇ ਜਠੇਰੇ ਨੇ ਇਸ ਜਗ੍ਹਾ ਦੇ ਉੱਪਰ, ਜਿਹੜੇ ਵਿਰੋਧੀ ਕਹਿੰਦੇ ਨੇ ਕਿ ਉਹ ਇੱਥੋਂ ਜਿੱਤ ਨਹੀਂ ਸਕਦੇ, ਬਾਹਰਲੇ ਕੈਂਡੀਡੇਟ ਆ, ਪਰ ਚਰਨਜੀਤ ਚੰਨੀ ਹੋਣੀ ਕਹਿੰਦੇ ਕਿ ਮੇਰੇ ਜਠੇਰੇ ਜਿਹੜੇ ਆ ਉਹ ਜਲੰਧਰ ਦੇ ਵਿੱਚ ਆ, ਇਸ ਕਰਕੇ ਮੈਂ ਜਲੰਧਰ ਦਾ ਹੀ ਆ, ਜਿੱਥੇ ਜਠੇਰੇ ਹੋਣਗੇ ਉੱਥੇ ਹੀ ਮੈਂ ਹੋਊਂਗਾ। ਤਾਂ ਇਸ ਕਰਕੇ ਇਸ ਤੋਂ ਪਹਿਲਾਂ ਚਮਕੌਰ ਸਾਹਿਬ ਤੋਂ ਸੀਟ ਲੜਦੇ ਰਹੇ ਨੇ, ਉਸ ਤੋਂ ਬਾਅਦ ਭਦੌੜ ਤੋਂ ਵੀ ਜਿਹੜੀ ਉਹਨਾਂ ਨੇ ਸੀਟ ਲੜੀ ਸੀ 2012 ਦੇ 22 ਦੇ ਵਿੱਚ, ਤਾਂ ਹੁਣ 2024 ਦੀ ਲੋਕ ਸਭਾ ਚੋਣ ਜਿਹੜੀ ਹੈ ਉਹ ਜਲੰਧਰ ਤੋਂ ਲੜ ਰਹੇ ਨੇ ਪੂਰੇ ਪਰਿਵਾਰ ਦੇ ਨਾਲ। ਹੋਰ ਨੌਜਵਾਨ ਜਿਹੜੇ ਨੇ ਕਾਂਗਰਸ ਦੇ ਮੋਹਤਬਰ, ਤਾਂ ਉਹਨਾਂ ਦੇ ਨਾਲ ਇਸ ਰੈਲੀ ਨੂੰ ਜਿਹੜਾ ਹੈ ਲੋਕਾਂ ਦੇ ਵਿੱਚ ਲਿਜਾਇਆ ਜਾਊਗਾ। ਤਾਂ ਹੁਣ ਚਰਨਜੀਤ ਚੰਨੀ ਹੋਣੀ ਰੈਲੀ ਨੂੰ ਸ਼ੁਰੂ ਕਰ ਚੁੱਕੇ ਨੇ। ਜਲੰਧਰ ਹਾਈਵੇ ਤੋਂ, ਇਹ ਹਵੇਲੀ ਦੇ ਬਿਲਕੁਲ ਨਜ਼ਦੀਕ ਹੈ, ਉੱਥੋਂ ਇਹ ਰੈਲੀ ਸ਼ੁਰੂ ਕੀਤੀ ਹੈ ਉਹਨਾਂ ਨੇ ਤੇ ਹੁਣ ਜਲੰਧਰ ਸ਼ਹਿਰ ਦੇ ਵਿੱਚ ਜਾ ਕੇ ਇਸ ਨੂੰ ਸਮਾਪਤ ਕੀਤਾ ਜਾਵੇਗਾ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi, ਜਲੰਧਰ। ਚਰਨਜੀਤ ਚੰਨੀ ਹੋਣੀ ਆਪਣੇ ਪਰਿਵਾਰ ਦੇ ਨਾਲ ਅਤੇ ਸਿੱਧੂ ਮੂਸੇਵਾਲਾ ਦੇ ਫਾਦਰ ਬਲਕੌਰ ਸਿੰਘ ਦੇ ਨਾਲ ਅੱਜ ਜਲੰਧਰ ਦੇ ਵਿੱਚ ਇੱਕ ਵੱਡਾ ਰੋਡ ਸ਼ੋਅ ਕਰਨ ਜਾ ਰਹੇ ਨੇ। ਸੈਂਕੜਿਆਂ ਦੀ ਗਿਣਤੀ ਦੇ ਵਿੱਚ ਨੌਜਵਾਨ ਨੇ, ਕਾਂਗਰਸ ਦੀ ਯੂਥ ਲੀਡਰਸ਼ਿਪ ਹੈ, ਉਹਨਾਂ ਦੇ ਨਾਲ ਨਾਲ ਪਰਿਵਾਰ ਸਮੇਤ ਅੱਜ ਚਰਨਜੀਤ ਚੰਨੀ ਹੋਣੀ ਜਲੰਧਰ ਹਾਈਵੇ ਤੋਂ ਸ਼ੁਰੂ ਕਰਨਗੇ ਇਹ ਰੈਲੀ, ਜਿਹਦੇ ਵਿੱਚ ਵੱਡੀ ਗਿਣਤੀ 'ਚ ਟਰੈਕਟਰ ਵੀ ਹੋਣਗੇ, ਗੱਡੀਆਂ ਨੇ, ਗੱਡੀਆਂ ਦੇ ਕਾਫਲੇ ਜਿਹੜੇ ਨੇ ਉਹ ਵੱਡੇ ਨੌਜਵਾਨਾਂ ਦੇ ਚਰਨਜੀਤ ਚੰਨੀ ਹੋਣਾ ਦੇ ਨਾਲ ਨੇ। ਚਰਨਜੀਤ ਚੰਨੀ ਹੋਣਾ ਦੇ ਨਾਲ ਸਰਦਾਰ ਬਲਕੌਰ ਸਿੰਘ ਨੇ, ਸਿੱਧੂ ਮੂਸੇਵਾਲੇ ਦੇ ਫਾਦਰ। ਹਾਲਾਂਕਿ ਵਿਰੋਧੀਆਂ ਦੇ ਵੱਲੋਂ ਕਾਫੀ ਵੱਡੇ ਪੱਧਰ ਦੇ ਉੱਪਰ ਤੰਜ ਵੀ ਕੱਸਿਆ ਜਾਂਦਾ ਕਿ ਬਲਕੌਰ ਸਿੰਘ ਹੋਣਾ ਨੂੰ ਇਸ ਤਰੀਕੇ ਦੇ ਨਾਲ ਕਾਂਗਰਸ ਦਾ ਖੁੱਲ੍ਹ ਕੇ ਪ੍ਰਚਾਰ ਨਹੀਂ ਕਰਨਾ ਚਾਹੀਦਾ, ਪਰ ਇਸ ਤੋਂ ਪਹਿਲਾਂ ਰਾਜਾ ਵੜਿੰਗ ਦੇ ਨਾਲ ਵੀ ਬਲਕੌਰ ਸਿੰਘ ਹੋਣੀ ਦੇਖੇ ਗਏ ਨੇ। ਅੱਜ ਚਰਨਜੀਤ ਚੰਨੀ ਹੋਣਾ ਦੇ ਨਾਲ ਜਿਹੜੇ ਨੇ ਉਹ ਜਲੰਧਰ ਦੇ ਵਿੱਚ ਪ੍ਰਚਾਰ ਸਵੇਰ ਤੋਂ ਹੀ ਕਰ ਰਹੇ ਨੇ। ਸਵੇਰੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਸੀ, ਉਸ ਦੇ ਵਿੱਚ ਵੀ ਬਲਕੌਰ ਸਿੰਘ ਹੋਣਾ ਨੂੰ ਬਿਠਾਇਆ ਗਿਆ।
ਅਤੇ ਉਸ ਤੋਂ ਬਾਅਦ ਸ਼ਾਹਕੋਟ ਏਰੀਏ ਦੇ ਵਿੱਚ ਚੋਣ ਪ੍ਰਚਾਰ ਦੇ ਵਿੱਚ ਬਲਕੌਰ ਸਿੰਘ ਹੋਣੀ ਨਾਲ ਸੀਗੇ ਤੇ ਹੁਣ ਜਲੰਧਰ ਹਵੇਲੀ ਤੋਂ ਇਹ ਰੋਡ ਸ਼ੋਅ ਜਿਹੜਾ ਹੈ ਉਹ ਸ਼ੁਰੂ ਕੀਤਾ ਗਿਆ ਹੈ ਅਤੇ ਉਸ ਤੋਂ ਬਾਅਦ ਹੁਣ ਜਲੰਧਰ ਸ਼ਹਿਰ ਦੇ ਵਿੱਚ ਇਸ ਰੋਡ ਸ਼ੋਅ ਨੂੰ ਲਿਜਾਇਆ ਜਾਵੇਗਾ। ਨੌਜਵਾਨ ਵੱਡੀ ਗਿਣਤੀ ਦੇ ਵਿੱਚ ਕਾਂਗਰਸ ਦੇ ਯੂਥ ਜਿਹੜਾ ਹੈਗਾ ਆ, ਯੂਥ ਵਿੰਗ, ਉਸ ਦੇ ਨਾਲ ਸਾਰੇ ਜਿਹੜਾ ਇਹ ਅਗਲੇ ਪਾਸੇ ਜਾਇਆ ਜਾ ਰਿਹਾ ਹੈ। ਇਸ ਰੈਲੀ ਨੂੰ ਜਿਹੜਾ ਹੈ ਸ਼ੁਰੂ ਕਰ ਦਿੱਤਾ ਗਿਆ ਹੈ। ਵੱਡੇ ਕਾਫਲੇ ਜਿਹੜੇ ਆ ਚਰਨਜੀਤ ਚੰਨੀ ਹੋਣਾ ਦੇ ਨਾਲ ਨੇ। ਵੱਡੀ ਗੱਡੀਆਂ ਦਾ ਵੱਡਾ ਕਾਫਲਾ ਹੈ ਅਤੇ ਨਾਲ ਨਾਲ ਟਰੈਕਟਰ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਨੇ ਅਤੇ ਹੁਣ ਇਸ ਟਰੈਕਟਰ ਰੈਲੀ ਨੂੰ ਜਾਂ ਫਿਰ ਕਹਿ ਲਓ ਕਿ ਇਹ ਨੌਜਵਾਨਾਂ ਦੀ ਰੈਲੀ ਚਰਨਜੀਤ ਚੰਨੀ ਹੋਣਾ ਦੇ ਨਾਲ ਜਿਹੜੇ ਕੱਢ ਰਹੇ ਨੇ, ਉਹ ਜਲੰਧਰ ਸਿਟੀ ਦੇ ਵਿੱਚ ਇਸ ਰੈਲੀ ਨੂੰ ਲਿਜਾਇਆ ਜਾਵੇਗਾ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਚਰਨਜੀਤ ਚੰਨੀ ਹੋਣਾ ਦੇ ਪਤਨੀ ਵੀ ਇਸ ਗੱਡੀ ਦੇ ਵਿੱਚ ਨੇ, ਉਹਨਾਂ ਦੀ ਨੂੰਹ ਵੀ ਇਸ ਗੱਡੀ ਦੇ ਵਿੱਚ ਵੀ ਆ, ਹੋਰ ਰਿਸ਼ਤੇਦਾਰ ਨੇ ਜਿਹੜੇ ਚਰਨਜੀਤ ਚੰਨੀ ਹੋਣਾ ਦੇ, ਉਹ ਵੀ ਨਾਲ ਨੇ। ਅਤੇ ਵੱਡੀ ਗੱਲ ਇਹ ਹੈ ਕਿ ਬਲਕੌਰ ਸਿੰਘ ਹੋਣੀ ਅੱਜ ਜਲੰਧਰ ਦੇ ਵਿੱਚ ਕਾਂਗਰਸ ਦੇ ਲਈ, ਚਰਨਜੀਤ ਚੰਨੀ ਹੋਣਾ ਦੇ ਲਈ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚੇ ਨੇ। ਤੁਸੀਂ ਦੇਖੋ ਕਿ ਨੌਜਵਾਨਾਂ ਦੇ ਨਾਲ ਕਿਸ ਤਰੀਕੇ ਨਾਲ ਹੱਥ ਹਿਲਾ ਕੇ ਚਰਨਜੀਤ ਚੰਨੀ ਹੋਣੀ ਉਹਨਾਂ ਦਾ ਸਵਾਗਤ ਕਰ ਰਹੇ ਨੇ। ਤਾਂ ਜਿਸ ਤਰੀਕੇ ਦੇ ਨਾਲ ਚਰਨਜੀਤ ਚੰਨੀ ਹੋਣੀ ਵਿਰੋਧੀ ਜਿਸ ਤਰੀਕੇ ਨਾਲ ਤੰਜ ਕੱਸਦੇ ਨੇ ਕਿ ਦੋ ਹਲਕਿਆਂ ਤੋਂ ਹਾਰ ਕੇ ਹੁਣ ਜਲੰਧਰ ਦੇ ਵਿੱਚ ਆਏ ਨੇ, ਤਾਂ ਜਲੰਧਰ ਦੇ ਲੋਕ ਵੀ ਜਿਹੜਾ ਏ ਇਹਨਾਂ ਨੂੰ ਵਧੀਆ ਫਤਵਾ ਨਹੀਂ ਦੇਣਗੇ, ਇਸ ਤਰੀਕੇ ਦੇ ਨਾਲ ਵਿਰੋਧੀ ਤੰਜ ਕੱਸਦੇ ਨੇ। ਪਰ ਚਰਨਜੀਤ ਚੰਨੀ ਹੋਣੀ ਜਿਹੜੇ ਨੇ ਉਹ ਵੱਡੇ ਮਾਰਜਨ ਦੇ ਨਾਲ ਦਾਅਵਾ ਕਰਦੇ ਨੇ ਕਿ ਜਿੱਤ ਹਾਸਲ ਕਰਾਂਗੇ। ਉਹਨਾਂ ਦੇ ਜਠੇਰੇ ਨੇ ਇਸ ਜਗ੍ਹਾ ਦੇ ਉੱਪਰ, ਜਿਹੜੇ ਵਿਰੋਧੀ ਕਹਿੰਦੇ ਨੇ ਕਿ ਉਹ ਇੱਥੋਂ ਜਿੱਤ ਨਹੀਂ ਸਕਦੇ, ਬਾਹਰਲੇ ਕੈਂਡੀਡੇਟ ਆ, ਪਰ ਚਰਨਜੀਤ ਚੰਨੀ ਹੋਣੀ ਕਹਿੰਦੇ ਕਿ ਮੇਰੇ ਜਠੇਰੇ ਜਿਹੜੇ ਆ ਉਹ ਜਲੰਧਰ ਦੇ ਵਿੱਚ ਆ, ਇਸ ਕਰਕੇ ਮੈਂ ਜਲੰਧਰ ਦਾ ਹੀ ਆ, ਜਿੱਥੇ ਜਠੇਰੇ ਹੋਣਗੇ ਉੱਥੇ ਹੀ ਮੈਂ ਹੋਊਂਗਾ। ਤਾਂ ਇਸ ਕਰਕੇ ਇਸ ਤੋਂ ਪਹਿਲਾਂ ਚਮਕੌਰ ਸਾਹਿਬ ਤੋਂ ਸੀਟ ਲੜਦੇ ਰਹੇ ਨੇ, ਉਸ ਤੋਂ ਬਾਅਦ ਭਦੌੜ ਤੋਂ ਵੀ ਜਿਹੜੀ ਉਹਨਾਂ ਨੇ ਸੀਟ ਲੜੀ ਸੀ 2012 ਦੇ 22 ਦੇ ਵਿੱਚ, ਤਾਂ ਹੁਣ 2024 ਦੀ ਲੋਕ ਸਭਾ ਚੋਣ ਜਿਹੜੀ ਹੈ ਉਹ ਜਲੰਧਰ ਤੋਂ ਲੜ ਰਹੇ ਨੇ ਪੂਰੇ ਪਰਿਵਾਰ ਦੇ ਨਾਲ। ਹੋਰ ਨੌਜਵਾਨ ਜਿਹੜੇ ਨੇ ਕਾਂਗਰਸ ਦੇ ਮੋਹਤਬਰ, ਤਾਂ ਉਹਨਾਂ ਦੇ ਨਾਲ ਇਸ ਰੈਲੀ ਨੂੰ ਜਿਹੜਾ ਹੈ ਲੋਕਾਂ ਦੇ ਵਿੱਚ ਲਿਜਾਇਆ ਜਾਊਗਾ। ਤਾਂ ਹੁਣ ਚਰਨਜੀਤ ਚੰਨੀ ਹੋਣੀ ਰੈਲੀ ਨੂੰ ਸ਼ੁਰੂ ਕਰ ਚੁੱਕੇ ਨੇ। ਜਲੰਧਰ ਹਾਈਵੇ ਤੋਂ, ਇਹ ਹਵੇਲੀ ਦੇ ਬਿਲਕੁਲ ਨਜ਼ਦੀਕ ਹੈ, ਉੱਥੋਂ ਇਹ ਰੈਲੀ ਸ਼ੁਰੂ ਕੀਤੀ ਹੈ ਉਹਨਾਂ ਨੇ ਤੇ ਹੁਣ ਜਲੰਧਰ ਸ਼ਹਿਰ ਦੇ ਵਿੱਚ ਜਾ ਕੇ ਇਸ ਨੂੰ ਸਮਾਪਤ ਕੀਤਾ ਜਾਵੇਗਾ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi, ਜਲੰਧਰ।
ਚਰਨਜੀਤ ਚੰਨੀ ਹੋਣੀ ਆਪਣੇ ਪਰਿਵਾਰ ਦੇ ਨਾਲ ਅਤੇ ਸਿੱਧੂ ਮੂਸੇਵਾਲਾ ਦੇ ਫਾਦਰ ਬਲਕੌਰ ਸਿੰਘ ਦੇ ਨਾਲ ਅੱਜ ਜਲੰਧਰ ਦੇ ਵਿੱਚ ਇੱਕ ਵੱਡਾ ਰੋਡ ਸ਼ੋਅ ਕਰਨ ਜਾ ਰਹੇ ਨੇ। ਸੈਂਕੜਿਆਂ ਦੀ ਗਿਣਤੀ ਦੇ ਵਿੱਚ ਨੌਜਵਾਨ ਨੇ, ਕਾਂਗਰਸ ਦੀ ਯੂਥ ਲੀਡਰਸ਼ਿਪ ਹੈ, ਉਹਨਾਂ ਦੇ ਨਾਲ ਨਾਲ ਪਰਿਵਾਰ ਸਮੇਤ ਅੱਜ ਚਰਨਜੀਤ ਚੰਨੀ ਹੋਣੀ ਜਲੰਧਰ ਹਾਈਵੇ ਤੋਂ ਸ਼ੁਰੂ ਕਰਨਗੇ ਇਹ ਰੈਲੀ, ਜਿਹਦੇ ਵਿੱਚ ਵੱਡੀ ਗਿਣਤੀ ਦੇ ਟਰੈਕਟਰ ਵੀ ਹੋਣਗੇ, ਗੱਡੀਆਂ ਨੇ, ਗੱਡੀਆਂ ਦੇ ਕਾਫਲੇ ਜਿਹੜੇ ਨੇ ਉਹ ਵੱਡੇ ਨੌਜਵਾਨਾਂ ਦੇ ਚਰਨਜੀਤ ਚੰਨੀ ਹੋਣਾ ਦੇ ਨਾਲ ਨੇ। ਚਰਨਜੀਤ ਚੰਨੀ ਹੋਣਾ ਦੇ ਨਾਲ ਸਰਦਾਰ ਬਲਕੌਰ ਸਿੰਘ ਨੇ, ਸਿੱਧੂ ਮੂਸੇਵਾਲੇ ਦੇ ਫਾਦਰ। ਹਾਲਾਂਕਿ ਵਿਰੋਧੀਆਂ ਦੇ ਵੱਲੋਂ ਕਾਫੀ ਵੱਡੇ ਪੱਧਰ ਦੇ ਉੱਪਰ ਤੰਜ ਵੀ ਕੱਸਿਆ ਜਾਂਦਾ ਕਿ ਬਲਕੌਰ ਸਿੰਘ ਹੋਣਾ ਨੂੰ ਇਸ ਤਰੀਕੇ ਦੇ ਨਾਲ ਕਾਂਗਰਸ ਦਾ ਖੁੱਲ੍ਹ ਕੇ ਪ੍ਰਚਾਰ ਨਹੀਂ ਕਰਨਾ ਚਾਹੀਦਾ, ਪਰ ਇਸ ਤੋਂ ਪਹਿਲਾਂ ਰਾਜਾ ਵੜਿੰਗ ਦੇ ਨਾਲ ਵੀ ਬਲਕੌਰ ਸਿੰਘ ਹੋਣੀ ਦੇਖੇ ਗਏ ਨੇ। ਅੱਜ ਚਰਨਜੀਤ ਚੰਨੀ ਹੋਣਾ ਦੇ ਨਾਲ ਜਿਹੜੇ ਨੇ ਉਹ ਜਲੰਧਰ ਦੇ ਵਿੱਚ ਪ੍ਰਚਾਰ ਸਵੇਰ ਤੋਂ ਹੀ ਕਰ ਰਹੇ ਨੇ। ਸਵੇਰੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਸੀ, ਉਸ ਦੇ ਵਿੱਚ ਵੀ ਬਲਕੌਰ ਸਿੰਘ ਹੋਣਾ ਨੂੰ ਬਿਠਾਇਆ ਗਿਆ ਅਤੇ ਉਸ ਤੋਂ ਬਾਅਦ ਸ਼ਾਹਕੋਟ ਏਰੀਏ ਦੇ ਵਿੱਚ ਚੋਣ ਪ੍ਰਚਾਰ ਦੇ ਵਿੱਚ ਬਲਕੌਰ ਸਿੰਘ ਹੋਣੀ ਨਾਲ ਸੀਗੇ ਤੇ ਹੁਣ ਜਲੰਧਰ ਹਵੇਲੀ ਤੋਂ ਇਹ ਰੋਡ ਸ਼ੋਅ ਜਿਹੜਾ ਹੈ ਉਹ ਸ਼ੁਰੂ ਕੀਤਾ ਗਿਆ ਹੈ ਅਤੇ ਉਸ ਤੋਂ ਬਾਅਦ ਹੁਣ ਜਲੰਧਰ ਸ਼ਹਿਰ ਦੇ ਵਿੱਚ ਇਸ ਰੋਡ ਸ਼ੋਅ ਨੂੰ ਲਿਜਾਇਆ ਜਾਵੇਗਾ। ਨੌਜਵਾਨ ਵੱਡੀ ਗਿਣਤੀ ਦੇ ਵਿੱਚ, ਕਾਂਗਰਸ ਦੇ ਯੂਥ ਜਿਹੜਾ ਹੈਗਾ ਆ, ਯੂਥ ਵਿੰਗ, ਉਸ ਦੇ ਨਾਲ ਸਾਰੇ ਜਿਹੜਾ ਹੈ ਅਗਲੇ ਪਾਸੇ ਜਾਇਆ ਜਾ ਰਿਹਾ ਹੈ। ਇਸ ਰੈਲੀ ਨੂੰ ਜਿਹੜਾ ਹੈ ਸ਼ੁਰੂ ਕਰ ਦਿੱਤਾ ਗਿਆ ਹੈ। ਵੱਡੇ ਕਾਫਲੇ ਜਿਹੜੇ ਆ ਚਰਨਜੀਤ ਚੰਨੀ ਹੋਣਾ ਦੇ ਨਾਲ ਨੇ। ਵੱਡੀ ਗੱਡੀਆਂ ਦਾ ਵੱਡਾ ਕਾਫਲਾ ਹੈ ਅਤੇ ਨਾਲ ਨਾਲ ਟਰੈਕਟਰ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਨੇ ਅਤੇ ਹੁਣ ਇਸ ਟਰੈਕਟਰ ਰੈਲੀ ਨੂੰ ਜਾਂ ਫਿਰ ਕਹਿ ਲਓ ਕਿ ਇਹ ਨੌਜਵਾਨਾਂ ਦੀ ਰੈਲੀ ਚਰਨਜੀਤ ਚੰਨੀ ਹੋਣਾ ਦੇ ਨਾਲ ਜਿਹੜੇ ਕੱਢ ਰਹੇ ਨੇ, ਉਹ ਜਲੰਧਰ ਸਿਟੀ ਦੇ ਵਿੱਚ ਇਸ ਰੈਲੀ ਨੂੰ ਲਿਜਾਇਆ ਜਾਵੇਗਾ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਚਰਨਜੀਤ ਚੰਨੀ ਹੋਣਾ ਦੇ ਪਤਨੀ ਵੀ ਇਸ ਗੱਡੀ ਦੇ ਵਿੱਚ ਨੇ, ਉਹਨਾਂ ਦੀ ਨੂੰਹ ਵੀ ਇਸ ਗੱਡੀ ਦੇ ਵਿੱਚ ਵੀ ਆ, ਹੋਰ ਰਿਸ਼ਤੇਦਾਰ ਨੇ ਜਿਹੜੇ ਚਰਨਜੀਤ ਚੰਨੀ ਹੋਣਾ ਦੇ, ਉਹ ਵੀ ਨਾਲ ਨੇ। ਅਤੇ ਵੱਡੀ ਗੱਲ ਇਹ ਹੈ ਕਿ ਬਲਕੌਰ ਸਿੰਘ ਹੋਣੀ ਅੱਜ ਜਲੰਧਰ ਦੇ ਵਿੱਚ ਕਾਂਗਰਸ ਦੇ ਲਈ, ਚਰਨਜੀਤ ਚੰਨੀ ਹੋਣਾ ਦੇ ਲਈ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚੇ ਨੇ। ਤੁਸੀਂ ਦੇਖੋ ਕਿ ਨੌਜਵਾਨਾਂ ਦੇ ਨਾਲ ਕਿਸ ਤਰੀਕੇ ਨਾਲ ਹੱਥ ਹਿਲਾ ਕੇ ਚਰਨਜੀਤ ਚੰਨੀ ਹੋਣੀ ਉਹਨਾਂ ਦਾ ਸਵਾਗਤ ਕਰ ਰਹੇ ਨੇ। ਤਾਂ ਜਿਸ ਤਰੀਕੇ ਦੇ ਨਾਲ ਚਰਨਜੀਤ ਚੰਨੀ ਹੋਣੀ ਵਿਰੋਧੀ ਜਿਸ ਤਰੀਕੇ ਨਾਲ ਤੰਜ ਕੱਸਦੇ ਨੇ ਕਿ ਦੋ ਹਲਕਿਆਂ ਤੋਂ ਹਾਰ ਕੇ ਹੁਣ ਜਲੰਧਰ ਦੇ ਵਿੱਚ ਆਏ ਨੇ, ਤਾਂ ਜਲੰਧਰ ਦੇ ਲੋਕ ਵੀ ਜਿਹੜਾ ਏ ਇਹਨਾਂ ਨੂੰ ਵਧੀਆ ਫਤਵਾ ਨਹੀਂ ਦੇਣਗੇ, ਇਸ ਤਰੀਕੇ ਦੇ ਨਾਲ ਵਿਰੋਧੀ ਤੰਜ ਕੱਸਦੇ ਨੇ। ਪਰ ਚਰਨਜੀਤ ਚੰਨੀ ਹੋਣੀ ਜਿਹੜੇ ਨੇ ਉਹ ਵੱਡੇ ਮਾਰਜਨ ਦੇ ਨਾਲ ਦਾਅਵਾ ਕਰਦੇ ਨੇ ਕਿ